ਲੈ ਕੇ ਆਏ ਹੋ?
ਜੇਲ੍ਹ ਤੋਂ, ਜੇਲ੍ਹ ਤੋਂ।
ਸਰ, ਹੋਇਆ ਕੀ ਹੈ? ਹੋਇਆ ਕੀ ਸੀ?
ਅਟੈਕ ਹੋਇਆ ਹੈ। ਜੇਲ੍ਹ ਤੋਂ ਲਿਆਂਦਾ ਸੀ।
ਜੇਲ੍ਹ ਤੋਂ ਲੈ ਕੇ ਆਏ ਹੋ? ਕੀ ਨਾਮ ਕੀ ਹੈਗਾ ਸਰ?
ਨਾਂ ਦਾ ਨਹੀਂ ਪਤਾ ਇੱਥੇ।
ਪਤਾ ਨਹੀਂ, ਐਮਰਜੈਂਸੀ ਡਿਊਟੀ ਹੈ ਸਾਡੀ, ਜਦੋਂ ਅੰਦਰ ਜਾਈਦਾ ਉੱਥੋਂ ਆਪਾਂ ਲੈ ਕੇ ਆ ਜਾਈਦਾ ਉੱਥੋਂ, ਕਿ ਉੱਥੇ ਨੂੰ ਲੈ ਕੇ ਆਂਦਾ, ਬਾਕੀ ਅੰਦਰ ਡਾਕਟਰ ਸਾਹਿਬ ਨੂੰ ਪਤਾ ਜਾਂ ਇਸ ਚੀਜ਼ ਦੀ ਸਾਨੂੰ ਕੋਈ ਨੌਲੇਜ ਨਹੀਂ।
ਅੱਛਾ, ਇਹਦੀ ਡੈਥ ਕਿੱਦਾਂ ਹੋ ਗਈ ਸਰ?
ਇਸ ਚੀਜ਼ ਬਾਰੇ ਸਾਨੂੰ ਪਤਾ ਨਹੀਂ ਜੀ, ਅਸੀਂ ਤਾਂ ਉੱਥੋਂ ਜਾ ਕੇ ਬਸ ਲੈ ਕੇ ਹਸਪੀਟਲ ਤੱਕ ਪਹੁੰਚਦਾ ਕਰਦੇ ਹਾਂ।
ਅਸੀਂ ਕੇਂਦਰੀ ਜੇਲ੍ਹ Ludhiana ਤੋਂ ਲੈ ਕੇ ਆਏ।
ਕੇਂਦਰੀ ਜੇਲ੍ਹ Ludhiana ਤੋਂ। ਕੀ ਹੋਇਆ ਸੀਗਾ?
ਇਹ ਨਹੀਂ ਪਤਾ ਸਰ ਸਾਨੂੰ ਵੀ, ਅੰਦਰੋਂ ਲੈ ਕੇ ਆਇਆ ਬੰਦਾ, ਸਾਨੂੰ ਰੇਹੜੀ 'ਚ ਮਿਲਦਾ ਆ, ਉੱਥੋਂ ਲੈ ਕੇ ਆ ਜਾਈਦਾ ਸੀ। ਸਰ ਪਤਾ ਇਹ ਤਾਂ ਬਾਹਰੋਂ ਲੈ ਕੇ ਆ ਜਾਈਦਾ ਬੰਦਾ, ਸਾਨੂੰ ਤਾਂ ਬਾਹਰੋਂ ਮਿਲਦਾ ਹੀ ਗੇਟ ਤੋਂ ਹੀ, ਸਾਨੂੰ ਨਹੀਂ ਪਤਾ ਬੰਦਾ ਕੀ ਹੋਇਆ ਕੀ ਨਹੀਂ ਸਾਨੂੰ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਸੈਂਟਰ ਜੇਲ੍ਹ ਤੋਂ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ। ਇੱਕ ਨੌਜਵਾਨ ਦੀ ਜਿਹੜੀ ਹੈ ਜੇਲ੍ਹ ਦੇ ਵਿੱਚ ਜਿਹੜੀ ਹੈ ਮੌਤ ਹੋ ਜਾਂਦੀ ਹੈ। ਸੋ ਕਾਰਨ ਕੀ ਹੈਗਾ, ਉਹ ਵੀ ਪੁੱਛ ਲੈਂਦੇ ਆ। ਸਰ, ਨਾਲ ਆਏ ਹੋ ਤੁਸੀਂ, ਡੈੱਡ ਬੋਡੀ ਆਈ ਹੈ, ਕਿੱਥੋਂ ਲੈ ਕੇ ਆਏ ਹੋ ਸਰ?
ਜੇਲ੍ਹ ਤੋਂ ਲਿਆਂਦਾ ਸੀ।
ਜੇਲ੍ਹ ਤੋਂ ਲੈ ਕੇ ਆਏ ਹੋ। ਕੀ ਨਾਮ ਕੀ ਹੈਗਾ ਸਰ ਇਹਦਾ?
ਨਾਂ ਦਾ ਨਹੀਂ ਪਤਾ ਇੱਥੇ।
ਕੀ ਉਮਰ ਕੀ ਹੈ ਸਰ ਇਹਦੀ?
ਉਮਰ ਦਾ ਪਤਾ ਨਹੀਂ ਮੈਨੂੰ।
ਅਠੱਤੀ ਸਾਲ ਉਮਰ ਹੈ। ਕੀ ਹੋਇਆ ਕੀ ਸੀਗਾ?
ਅਠੱਤੀ ਸਾਲ। ਪਤਾ ਨਹੀਂ, ਐਮਰਜੈਂਸੀ ਡਿਊਟੀ ਹੈ ਸਾਡੀ, ਜਦੋਂ ਅੰਦਰ ਜਾਈਦਾ ਉੱਥੋਂ ਆਪਾਂ ਲੈ ਕੇ ਆ ਜਾਈਦਾ ਉੱਥੋਂ, ਕਿ ਉੱਥੇ ਨੂੰ ਲੈ ਕੇ ਆਂਦਾ, ਬਾਕੀ ਅੰਦਰ ਡਾਕਟਰ ਸਾਹਿਬ ਨੂੰ ਪਤਾ ਜਾਂ ਆਪਣੇ ਸਟਾਫ ਤੋਂ ਪ- ਪਤਾ ਲੱਗੂਗਾ ਕੀ ਪ੍ਰੋਬਲਮ ਹੈ, ਕੀ problem।
ਤੇ ਸਰ, ਕਦੋਂ ਹੋਇਆ ਕੀ ਸੀਗਾ? ਕਦੋਂ ਇਹਨੂੰ ਹੋਇਆ ਕੀ ਸੀਗਾ? ਬਿਮਾਰ ਵਗੈਰਾ ਸੀ, ਕੀ ਸੀ?
ਇਸ ਚੀਜ਼ ਦੀ ਸਾਨੂੰ ਕੋਈ ਨੌਲੇਜ ਨਹੀਂ ਜੀ।
ਅੱਛਾ, ਇਹਦੀ ਡੈਥ ਕਿੱਦਾਂ ਹੋ ਗਈ ਸਰ?
ਇਸ ਚੀਜ਼ ਬਾਰੇ ਸਾਨੂੰ ਪਤਾ ਨਹੀਂ ਜੀ, ਅਸੀਂ ਤਾਂ ਉੱਥੋਂ ਜਾ ਕੇ ਬਸ ਲੈ ਕੇ ਹਸਪੀਟਲ ਤੱਕ ਪਹੁੰਚਦਾ ਕਰਨ ਵਾਲੇ ਹਾਂ।
ਅੱਛਾ, ਤੇ ਇਹ ਇਹਦੇ ਨਾਲ ਹੋਰ ਹੋਰ ਕੌਣ ਆਇਆ ਸਰ? ਇਹਦਾ ਕੋਈ ਪਰਿਵਾਰ ਵਗੈਰਾ? ਕੀ ਕਿਸ ਕੇਸ ਦੇ ਵਿੱਚ ਅੰਦਰ ਸੀਗਾ ਇਹ?
ਹੁਣ ਬੁਲਾਵਾਂਗੇ ਪਰਿਵਾਰ ਵਾਲੇ, ਬਾਕੀ ਅਫਸਰਾਂ ਨੂੰ ਪਤਾ ਜੀ ਕੀ ਕਰਦੇ ਆ ਉਹਨਾਂ ਦਾ।
ਸਰ, ਕੀ ਕਿਸ ਕੇਸ 'ਚ ਅੰਦਰ ਸੀਗਾ ਸਰ, ਪਤਾ?
ਨਹੀਂ ਨਹੀਂ।
ਕੋਈ ਕੇਸ ਤਾਂ ਨਹੀਂ ਪਤਾ।
ਨਹੀਂ ਜੀ, ਇਸ ਚੀਜ਼ ਦਾ ਕੋਈ ਕੋਈ ਪਤਾ ਨਹੀਂ।
ਕਿੰਨੇ ਸਾਲ ਤੋਂ ਸੀਗਾ ਜੇਲ੍ਹ 'ਚ? ਕੁਝ ਕਿ ਕਿਸ ਬੈਰਕ ਦੇ ਵਿੱਚ ਸੀਗਾ ਇਹ ਪਤਾ?
ਇਸ ਚੀਜ਼ ਦਾ ਕੋਈ ਪਤਾ ਨਹੀਂ। ਅਸੀਂ ਤਾਂ ਹਸਪੀਟਲ ਤੋਂ ਲੈ ਕੇ ਆਂਦਾ ਜੀ, ਬੈਰਕ ਦਾ ਕੋਈ ਪਤਾ ਨਹੀਂ।
ਹਸਪੀਟਲ ਤੋਂ ਲੈ ਕੇ?
ਜੇਲ੍ਹ ਹਸਪੀਟਲ ਤੋਂ ਲੈ ਕੇ ਆਂਦਾ।
ਜੇਲ੍ਹ ਦੇ ਹਸਪੀਟਲ ਤੋਂ ਲੈ ਕੇ।
ਹਾਂਜੀ।
ਓਕੇ, ਬਿਲਕੁਲ।
ਤੇ ਸਾਡੇ ਤਾਂ ਬਾਹਰ ਬੰਦਾ ਮਿਲਦਾ, ਉੱਥੋਂ ਲੈ ਕੇ ਆ ਜਾਈਦਾ ਸੀ।
ਬਿਲਕੁਲ ਸਰ, ਜਿਸ ਜਗ੍ਹਾ ਤੋਂ ਤੁਸੀਂ ਲੈ ਕੇ ਆਏ ਹੋ, ਅ, ਕਿੱਥੋਂ ਲੈ ਕੇ ਆਏ ਹੋ ਸਰ?
ਅਸੀਂ ਕੇਂਦਰੀ ਜੇਲ੍ਹ Ludhiana ਤੋਂ ਲੈ ਕੇ ਆਏ ਜੀ।
ਕੇਂਦਰੀ ਜੇਲ੍ਹ Ludhiana ਤੋਂ ਲੈ ਕੇ।
ਹਾਂਜੀ।
ਕੀ ਹੋਇਆ ਸੀਗਾ ਸਰ?
ਇਹ ਨਹੀਂ ਪਤਾ ਸਰ ਸਾਨੂੰ ਵੀ, ਅੰਦਰੋਂ ਲੈ ਕੇ ਆਇਆ ਬੰਦਾ, ਸਾਨੂੰ ਰੇਹੜੀ 'ਚ ਮਿਲਦਾ ਆ, ਉੱਥੋਂ ਲੈ ਕੇ ਆ ਜਾਈਦਾ ਸੀ ਬਸ।
ਸਰ, ਨਾਮ ਕੀ ਹੈਗਾ ਤੁਹਾਡਾ, ਕੀ ਡੈਗਨੇਸ਼ਨ?
ਮੇਰਾ ਤਾਂ ਇਸ ਸੋਹਣ ਲਾਲ ਮੇਰਾ।
ਅੱਛਾ, ਤੇ ਮੁੰਡੇ ਦਾ ਕੀ ਨਾਮ ਹੈ ਸਰ?
ਨਾ ਜਤਿੰਦਰ, ਜਤਿੰਦਰ, ਹਾਂਜੀ।
ਕਿੱਥੇ ਦੇ ਰਹਿਣ ਵਾਲਾ ਹੈ?
ਇਹ ਨਹੀਂ ਪਤਾ ਸਰ ਸਾਨੂੰ, ਸਾਡਾ ਅਸੀਂ ਬਾਹਰ ਦੇ ਹਾਂ, ਡਿਊਟੀ ਸਾਡੀ।
ਤੇ ਸਰ, ਇਹਦੀ ਉਮਰ ਕਿੰਨੀ ਹੈ?
ਉਮਰ ਅਠੱਤੀ ਸਾਲ ਹੈ ਜੀ।
ਅਠੱਤੀ ਸਾਲ ਉਮਰ ਹੈ। ਕਿਸ ਕੇਸ ਦੇ ਵਿੱਚ ਸੀਗਾ ਅੰਦਰ, ਕੁਝ ਪਤਾ ਹੈਗਾ?
ਨਹੀਂ ਸਰ, ਉਹਦੇ ਬਾਰੇ ਨਹੀਂ ਪਤਾ।
ਤੇ ਇਹਦੇ ਪਰਿਵਾਰ ਵਗੈਰਾ ਨੂੰ ਕੋਈ ਇਤਲਾਹ ਦਿੱਤੀ ਗਈ ਹੈ?
ਨਹੀਂ, ਉਹ ਸਾਨੂੰ ਨਹੀਂ ਸਰ ਪਤਾ, ਅਸੀਂ ਤਾਂ ਬਾਹਰੋਂ ਲੈ ਕੇ ਆਈਦਾ ਬੰਦਾ, ਸਾਨੂੰ ਤਾਂ ਬਾਹਰੋਂ ਮਿਲਦਾ ਹੀ ਗੇਟ ਤੋਂ ਜੀ।
ਜੀ।
ਸਾਨੂੰ ਨਹੀਂ ਪਤਾ ਬੰਦਾ ਕੀ ਹੋਇਆ ਕੀ ਨਹੀਂ ਸਾਨੂੰ।
ਠੀਕ ਹੈ।
ਅਸੀਂ ਤੇ ਹਸਪੀਟਲ ਲੈ ਕੇ ਆ ਜਾਈਦਾ, ਐਮਰਜੈਂਸੀ ਲੱਗੀ ਹੈ ਡਿਊਟੀ।
ਬਿਲਕੁਲ, ਸੋ ਦੱਸ ਦਈਏ ਇੰਚਾਰਜ ਸਾਡੇ ਮੌਜੂਦ ਸੀਗੇ, ਜਿਨ੍ਹਾਂ ਅਗਵਾਈ ਹੇਠ ਇਹ ਡੈੱਡ ਬੋਡੀ ਜਿਹੜੀ ਹੈ ਸਿਵਲ ਦੇ ਵਿੱਚ ਲੈ ਕੇ ਆਈ ਜਾਂਦੀ ਹੈ। ਸੋ ਉਹਨਾਂ ਨੇ ਜਾਣਕਾਰੀ ਲਿੱਤੀ ਹੈ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਕਿ ਉਹਦਾ ਨਾਮ ਜਿਹੜਾ ਮ੍ਰਿਤਕ ਦਾ ਜਤਿੰਦਰ ਹੈ। ਸੋ ਉਹਦੀ ਜਿਹੜੀ ਮੌਤ ਹੋ ਜਾਂਦੀ, ਸੋ ਉਸ ਤੋਂ ਬਾਅਦ ਸਾਨੂੰ ਜਿਹੜਾ, ਅ, ਜੋ ਵੀ ਡਿਊਟੀ ਲੱਗਦੀ ਅਸੀਂ ਉਸ ਡਿਊਟੀ ਦੇ ਆਧਾਰ ਤੇ ਅਸੀਂ ਉਹਨੂੰ ਸਿਵਲ ਦੇ ਵਿੱਚ ਲੈ ਕੇ ਆਏ ਹਾਂ, ਮੋਰਚੇ ਦੇ ਵਿੱਚ ਰਖਾ ਰਹੇ ਹਾਂ। ਉਹਦੇ ਪਰਿਵਾਰ ਨੂੰ ਵੀ ਜਿਹੜਾ ਇਤਲਾਹ ਦਿੱਤਾ ਜਾਊਗਾ। ਸੋ ਹਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਉਹਦੀ ਮੌਤ ਦਾ ਜਿਹੜਾ ਕਾਰਨ ਕੀ ਹੈਗਾ, ਹਲੇ ਸ਼ੱਕ ਦੇ ਆਧਾਰ ਤੇ ਹੀ ਹੈ ਕਿਉਂਕਿ
ਮੈਨੂੰ ਤਾਂ ਪਤਾ ਨਹੀਂ ਨਾਂ ਦਾ ਕੀ ਹੈ ਜੀ।
ਤੇ ਸਰ, ਤੁਸੀਂ ਨਾਲ ਆਏ ਹੋ ਸਰ, ਕਿੱਥੋਂ ਲੈ ਕੇ ਆਏ ਹੋ ਸਰ?
ਉਹ ਤਾਂ ਲਈ ਹੱਤੇ ਯਾਰ। ਜੇਲ੍ਹ ਤੋਂ।
ਸਰ, ਕਿੱਥੋਂ ਲੈ ਕੇ ਆਏ ਹੋ?
ਜੇਲ੍ਹ ਤੋਂ, ਜੇਲ੍ਹ ਤੋਂ।
ਸਰ, ਹੋਇਆ ਕੀ ਹੈ, ਹੋਇਆ ਕੀ ਸੀ?
ਅਟੈਕ ਹੋਇਆ ਇਹਨੂੰ ਹੁਣ ਦੇ।
ਇਹ ਇੱਥੇ ਸਰ, ਇਹ ਕੀ ਨਾਮ ਕੀ ਹੈ ਵੈਸੇ ਇਹਦਾ, ਕਿੱਥੇ ਦਾ ਰਹਿਣ ਵਾਲਾ ਹੈ?
ਇਹ ਪਤਾ ਨਹੀਂ, ਉਹਨਾਂ ਨੂੰ ਚਾਰਜ ਨੂੰ ਪਤਾ ਹੋਣਾ ਜੀ।
ਕਿਹੜੇ ਕੇਸ ਚ ਅੰਦਰ ਸੀਗਾ ਇਹ?
ਪਤਾ ਨਹੀਂ, ਤੇ ਬਾਹਰੋਂ ਲੈ ਗਏ ਆ ਬਰਾਬਰ ਗੱਡੀ, ਅੰਦਰ ਤੇ ਅਸੀਂ ਲੈਣ ਜਾਂਦੇ ਨਹੀਂ ਗੇ।
ਪਤਾ ਨਹੀਂ ਤੁਹਾਨੂੰ ਕਿਹੜੇ ਕੇਸ ਚ ਅੰਦਰ ਸੀ?
ਨਹੀਂ ਜੀ, ਨਹੀਂ।
ਤੇ ਸਰ, ਕਿਸ ਬੈਰਕ ਦੇ ਵਿੱਚ ਹੈਗਾ ਸੀ ਇਹ?
ਸਰ, ਮੈਨੂੰ ਪਤਾ ਨਹੀਂ, ਅੰਦਰੋਂ ਅਸੀਂ ਤੇ ਬਾਹਰ ਹੁੰਦੇ ਆ, ਅੰਦਰ ਗੱਡੀ ਨਹੀਂ ਖੜਨ ਦਿੰਦੇ, ਉੱਥੋਂ ਆਟੋ ਤੋਂ ਬਾਹਰ ਲਿਆਉਂਦੇ ਬੰਦਾ ਬਿਮਾਰ।
ਤੇ ਇੰਚਾਰਜ ਕੋਈ ਆਇਆ ਨਹੀਂ ਸਰ ਨਾਲ?
ਇੰਚਾਰਜ ਉੱਥੇ ਖਲੋਤਾ ਨਾ ਮੁੰਡਾ, ਚਿ- ਪੀਲੀ ਸ਼ਰਟ ਪਾਈ ਇਦਾਂ ਦੀ।
ਕਿੱਥੇ ਹੈਗੇ ਆ?
ਉਹ ਪਰ ਉੱਥੇ ਖਲੋਤਾ ਹੋ ਗਏ ਪੱਚੀ ਸਾਲ।
ਇਹਦੀ ਉਮਰ ਕਿੰਨੀ ਹੈ? ਇਹਦਾ ਮੁੰਡੇ ਦਾ ਨਾਮ ਕੀ ਹੈ?
ਨਾਂ ਦਾ ਨਹੀਂ ਪਤਾ ਮੈਨੂੰ।
ਜ- ਜਿਹੜੇ ਅਧਿਕਾਰੀ ਨੇ ਉਹ ਇੱਥੇ ਪਹੁੰਚੇ ਨੇ ਅ, ਸੈਂਟਰਲ ਜੇਲ੍ਹ ਦੇ, ਜਿਹੜੇ Ludhiana ਸੈਂਟਰਲ ਜੇਲ੍ਹ ਹੈ, Ludhiana ਸੈਂਟਰਲ ਜੇਲ੍ਹ ਦੇ ਵਿੱਚ ਇਹ ਹਾਦਸਾ ਹੋਇਆ ਜਿਹੜਾ।
ਹਾਂਜੀ ਸਰ।
ਬਿਲਕੁਲ, Ludhiana ਸੈਂਟਰ ਜੇਲ੍ਹ ਦੇ ਵਿੱਚੋਂ ਇਸ ਨੌਜਵਾਨ ਨੂੰ ਲੈ ਕੇ ਆਇਆ ਜਾਂਦਾ। ਹਸਪੀਟਲ ਦੇ ਵਿੱਚੋਂ ਜਿਹੜੇ ਮੁਲਾਜ਼ਮ ਨਾਲ ਆਉਂਦੇ ਨੇ, ਉਹਨਾਂ ਨੇ ਜਾਣਕਾਰੀ ਲੈਣੀ ਤੇ ਉਹਨਾਂ ਵੱਲੋਂ ਇਹ ਗੱਲ ਜਿਹੜੀ ਆਖੀ ਜਾ ਰਹੀ ਹੈ ਕਿ ਇੱਕ ਨੌਜਵਾਨ ਦੀ ਜਿਹੜੀ ਹੈ, ਦੇਖ ਸਕਦੇ ਹੋ ਕਿ ਇਹ ਡਾਕਟਰ ਦੱਸਣਗੇ ਕਿ ਉਹਦੀ ਮੌਤ ਕਿੱਦਾਂ ਹੋ ਦੱਸੀ ਜਾਊਗੀ। ਫਿਲਹਾਲ ਜਿਹੜੀ ਰਿਪੋਰਟ ਤੁਹਾਡੇ ਕੋਲ ਆਈ ਆ, ਉਸ ਆਧਾਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਇੱਕ ਨੌਜਵਾਨ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਸੋ ਉਸ ਤੋਂ ਬਾਅਦ ਉਹਨੂੰ ਜਿਹੜਾ ਸਿਵਲ ਦੇ ਮੋਰਚਰੀ ਦੇ ਵਿੱਚ ਜਿਹੜਾ ਰਖਾ ਦਿੱਤਾ ਜਾਂਦਾ ਹੈ। ਹਾਲੇ ਤੱਕ ਪਰਿਵਾਰ ਦਾ ਵੀ ਨਹੀਂ ਪਤਾ। ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਪਰਿਵਾਰ ਨੂੰ ਵੀ ਜਿਹੜਾ ਇਤਲਾਹ ਜ਼ਰੂਰ ਦਿੱਤਾ ਜਾਊਗਾ। ਦੇਖਦੇ ਰਹੋ Ludhiana live, ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ।